ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਕਿ ਬੜੇ ਟਾਈਮ ਬਾਅਦ ਆਪਾਂ ਦੁਬਾਰਾ ਵੀਡੀਓ ਸ਼ੁਰੂ ਕੀਤੀਆਂ, ਕਿਉਂਕਿ ਥੋੜਾ ਜਿਹਾ ਘਰੇ ਘਰੇਲੂ ਕੰਮਕਾਰ ਚੱਲ ਰਹੇ ਸੀ। ਤੁਸੀਂ ਪਿੱਛੇ ਵੇਖ ਲਿਓ, ਚਲੋ ਮਾੜਾ ਮੋਟਾ ਘਰ ਸੈਟਿੰਗ ਕੀਤੀ ਸੀ, ਉਹਦੇ ਕਰਕੇ ਬੜੇ 2-3 ਮਹੀਨੇ ਤੋਂ ਆਪਾਂ ਵੀਡੀਓ ਨਹੀਂ ਪਾਈ, ਨਾ ਇੰਸਟਾਗ੍ਰਾਮ ਤੇ ਪਾਈ ਤੇ ਨਾ YouTube ਤੇ ਚੈਨਲ ਤੇ ਪਾਈ ਏ। ਤੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਧੀਆ ਵਧੀਆ ਵੀਡੀਓ ਵੇਖਣ ਲਈ, ਵਧੀਆ ਵਧੀਆ ਗੱਡੀਆਂ ਦੇਖਣ ਲਈ, ਨਵੀਂ ਨੌਲੇਜ ਲੈਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਲਿਓ। ਤੇ ਅੱਜ ਤੁਹਾਡੇ ਵਾਸਤੇ ਆਪਾਂ ਦੁਬਾਰਾ ਫਿਰ ਉਹੀ ਆਫਰ ਚਲਾਤੀ ਏ, ਜਿਹੜੀ ਤੁਸੀਂ 8000 ਰੁਪਿਆ ਮਹੀਨੇ ਤੇ, ਸਾਲ ਤੇ ਜਿਹੜਾ ਤੁਸੀਂ 8000 ਰੁਪਿਆ ਸਾਲ ਦਾ ਦੇਣਾ ਸੀ, ਉਸੇ ਤੇ ਦੁਬਾਰਾ ਆਪਾਂ ਫਿਰ ਸਕੀਮ ਚਲਾਤੀ ਏ। ਤੇ ਤੁਸੀਂ ਚੈਨਲ ਸਾਰੀ ਵੀਡੀਓ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵਿੱਚੋਂ ਸਕਿੱਪ ਨਾ ਕਰਿਓ, ਸਿੱਧਾ ਫੋਨ ਨਾ ਲਾਇਓ, ਕਿਉਂਕਿ ਵੀਰ ਸਿੱਧਾ ਫੋਨ ਲਾ ਦਿੰਦੇ ਆ, ਫਿਰ ਅਸੀਂ ਅੱਗੋਂ ਕਹਿੰਦੇ ਹਾਂ, ਹਾਂ ਜੀ ਤੁਸੀਂ ਸਾਰੀ ਪਹਿਲਾਂ ਵੀਡੀਓ ਵੇਖ ਕੇ ਫਿਰ ਕਾਲ ਕਰਿਓ। ਇਸ ਕਰਕੇ ਵੀਡੀਓ ਵਿੱਚ ਸਾਰੀ ਆਪਾਂ ਗੱਲਬਾਤ ਤੁਹਾਨੂੰ ਸਮਝਾ ਦਾਂਗੇ, 8000 ਰੁਪਿਆ ਤੁਸੀਂ ਸਾਲ ਦਾ ਕਿਵੇਂ ਦੇਣਾ, ਕਿਉਂ ਦੇਣਾ, ਕਦੋਂ ਦੇਣਾ, ਠੀਕ ਹੈ। ਸਾਰੀ ਵੀਡੀਓ ਵੇਖਿਓ ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਜਿਹੜੇ ਚੈਨਲ ਨੂੰ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹਦੇ ਵਿੱਚ ਹੁੰਦਾ ਸੀ ਜਿਵੇਂ ਨਾ ਅੱਗੇ ਲੋਕ ਕਹਿੰਦੇ ਸਾਨੂੰ ਇੰਨੇ ਦੀ ਮਿਲਦੀ ਏ, ਇੰਨੇ ਦੀ ਮਿਲਦੀ ਏ, ਇੰਨੇ ਬੈਂਕ ਵਾਲੇ ਵਿਆਜ ਠੋਕ ਦਿੰਦੇ ਆ, ਇੰਨੇ ਆਹ ਠੋਕ ਦਿੰਦੇ, ਸਾਰੀ ਆਪਾਂ ਇਹਦੀ ਡਿਟੇਲ ਦਵਾਂਗੇ। ਨਾਲੋਂ ਨਾਲ ਤੁਸੀਂ ਗੱਡੀ ਵੇਖੀ ਜਾਓ, ਨਾਲੋਂ ਨਾਲ ਤੁਹਾਨੂੰ ਆਪਾਂ ਵੀਡੀਓ ਦਿਖਾਈ ਜਾਂਦੇ ਆ ਤੇ ਨਾਲੋਂ ਨਾਲ ਹੀ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਤੇ ਆ ਜਾਓ, ਤੁਹਾਡੇ ਵਾਸਤੇ ਲੈ ਕੇ ਆ ਗਏ 2013 ਮਾਡਲ ਡਿਜ਼ਾਇਰ, ਦੂਜੇ ਨਾਂ ਦੀ ਏ, ਪੰਜਾਬ ਨੰਬਰ ਦੀ ਏ, ਬਿਲਕੁਲ ਨਵੀਂ ਤੇ ਸੋਹਣੀ ਗੱਡੀ ਏ, ਟਾਇਰ ਜਮਾਂ ਬ੍ਰਾਂਡ ਨਿਊ, ਹਜੇ 5-7 ਹਜ਼ਾਰ 10 ਹੀ ਚੱਲੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਆ ਜਾਓ ਨਾਲ ਜੁੜੇ ਰਹੋ ਤੇ ਮੈਂ ਤੁਹਾਨੂੰ ਕੱਲੀ ਕੱਲੀ ਗੱਡੀ ਡਿਟੇਲ ਦੇ ਦਿੰਦਾ। ਪਹਿਲਾਂ ਤੁਸੀਂ ਟਾਇਰ ਇਹਦੇ ਚੈੱਕ ਕਰੋ, ਟਾਇਰ ਵੇਖੋ, ਬਾਡੀ ਲਾਈਨ ਵੇਖੋ, ਕੋਈ ਸਕ੍ਰੈਚ ਨਹੀਂ ਸਾਰੀ ਬਾਡੀ ਤੇ, ਬਿਲਕੁਲ ਨਵੀਂ ਤੇ ਸੋਹਣੀ ਤੇ ਨਕੋਰ ਗੱਡੀ ਏ। ਤੇ ਇੰਜਨ ਦੀ ਇੰਨੀ ਕੁ ਮੈਂ ਗਰੰਟੀ ਦੇ ਸਕਦਾ, ਤੁਸੀਂ ਸੋਚਿਆ ਨਹੀਂ ਹੋਣਾ, ਇੰਜਨ ਦੀ ਵੀ ਸਾਡੇ ਵੱਲੋਂ ਫੁੱਲ ਗਰੰਟੀ ਇਹਦੀ। ਤੇ ਆਜੋ ਹੁਣ ਆਪਾਂ ਤੁਹਾਨੂੰ ਗੱਡੀ ਵਿੱਚੋਂ ਦਿਖਾ ਦਿੰਨੇ ਆ। ਪਹਿਲਾਂ ਟਾਇਰਾਂ ਤੇ ਕੱਲਾ ਕੱਲਾ ਟਾਇਰ ਦਿਖਾ ਦਿੰਨੇ ਆ। ਇੱਕੋ ਜਿਹੇ ਟਾਇਰ ਏ, ਇੱਕੋ ਕੰਪਨੀ ਦੇ, ਘੱਟ ਤੋਂ ਘੱਟ 100 ਚ 100% ਹੀ ਪਏ ਆ। ਠੀਕ ਹੈ ਜੀ, ਅਗਲਾ ਵੀ ਦੇਖ ਲਓ, ਇਹ ਵੀ ਜਮਾਂ ਨਵੇਂ ਆ, ਬ੍ਰਾਂਡ ਨਿਊ ਹੈ, ਕਿ ਮਤਲਬ ਕਿ ਹਜੇ 100 ਕਿਲੋਮੀਟਰ ਵੀ ਨਹੀਂ ਚੱਲੀ ਟਾਇਰਾਂ ਤੇ। ਟਾਇਰ ਚਾਰੇ ਚੈੱਕ ਕਰਵਾ ਦਿੰਦੇ ਆ। ਇਹ ਵੀ ਦੇਖੋ, ਬਿਲਕੁਲ ਨਵੇਂ ਟਾਇਰ ਏ, ਬ੍ਰਾਂਡ ਨਿਊ ਟਾਇਰ ਏ। ਠੀਕ ਹੈ, ਤੇ ਗੱਡੀ ਵੀ ਆਪਾਂ ਚੈੱਕ ਕਰਵਾ ਦਿੰਨੇ ਆ ਵਿੱਚੋਂ ਵੀ। ਵੀਡੀਓ ਨਾਲ ਜੁੜੇ ਰਹੋ ਤੇ ਆਜੋ ਤੁਹਾਨੂੰ ਨਾਲ ਨਾਲ ਮੈਂ ਸਕੀਮ ਵੀ ਸਮਝਾ ਦਿੰਨਾ ਕਿ ਗੱਡੀ ਦਾ ਜਿਹੜਾ ਇਹਦਾ ਪ੍ਰੋਪਰ ਰੇਟ ਹੈਗਾ ਜੀ। ਆ ਕਰੋ ਚੈੱਕ ਵਿੱਚੋਂ, ਬਿਲਕੁਲ ਬ੍ਰਾਂਡ ਨਿਊ ਗੱਡੀ ਏ, ਕੋਈ ਗੰਦ ਪਿੱਲ ਨਹੀਂ ਵੱਜਾ, ਕੋਈ ਕੁਝ ਨਹੀਂ, ਨਹੀਂ ਤਾਂ ਸਟੀਅਰਿੰਗ ਸਟੂਰਿੰਗ ਬੁਰੇ ਹਾਲ ਹੋਏ ਹੁੰਦੇ ਆ। ਵੇਖੋ ਪਿੱਛੋਂ ਵੀ ਬਿਲਕੁਲ ਨਵੀਂ। ਆਜੋ ਤੁਹਾਨੂੰ ਮੈਂ ਆ ਵੀ ਦਿਖਾ ਦਿੰਦਾ, ਸੀਲਾਂ ਵੇਖੋ, ਚੈੱਕ ਕਰ ਲਓ ਜੀ।
ਸੀਲਾਂ ਚੈੱਕ ਕਰ ਲਓ ਪ੍ਰੋਪਰ, ਕੋਈ ਗੱਡੀ ਲੱਗੀ ਵੱਜੀ ਨਹੀਂ, ਕੋਈ ਕੁਝ ਨਹੀਂ, ਕੋਈ ਗਲੀ ਨਹੀਂ, ਕੋਈ ਕੁਝ ਨਹੀਂ, ਜਮਾ ਬ੍ਰੈਂਡ ਨਿਊ ਕਾਰ ਹੈ। 13 ਮਾਡਲ ਹੈ, VDI, insurance, pollution, ਸਾਰੇ ਕਾਗਜ਼ ਇਹਦੇ ਓਕੇ ਜੇ। ਠੀਕ ਹੈ ਜੀ, ਅਗਲੀ ਵਾਰੀ ਵੀ ਚੈੱਕ ਕਰ ਲਓ। ਦੂਜੇ ਨਾਂ ਦੀ ਹੈ, ਪੰਜਾਬ ਨੰਬਰ ਦੀ ਹੈ, 2013 ਮਾਡਲ VDI। ਜਿਵੇਂ ਅੱਗੇ ਕੀ ਹੁੰਦਾ ਸੀ ਕਿ ਲੋਕ ਕਹਿੰਦੇ ਸੀ ਕਿ ਅਸੀਂ ਲੋਨ ਕਰਾਵਾਂਗੇ, ਸਾਨੂੰ ਇੰਨੀ ਵਿਆਜ ਪਊਗੀ, ਓਨੀ ਵਿਆਜ ਪਊਗੀ। ਜਿਹੜਾ ਇਹਦਾ ਛੋਟਾ ਜਿਹਾ ਮੁੱਲ ਹੈਗਾ ਗੱਡੀ ਦਾ, ਉਹ ਹੈਗਾ ਜੇ, ਜਿਹੜਾ ਇਹਦਾ ਛੋਟਾ ਜਿਹਾ ਮੁੱਲ ਹੈਗਾ ਉਹ ਗੱਡੀ ਦਾ ਹੈਗਾ ਜੇ 3,60,000 ਰੁਪਈਆ। 3,60,000 ਰੁਪਈਆ ਦਾ ਛੋਟਾ ਜਿਹਾ ਇੱਕ ਮੁੱਲ ਜੇ। ਠੀਕ ਹੈ ਜੀ, ਕਰੋ ਚੈੱਕ ਜੀ। ਸੀਲਾਂ ਸੂਲਾਂ ਸਭ ਕੁਝ ਨਾਲ ਦਾ ਜੀ। ਆ ਲਓ ਜੀ, ਜਿਹੜਾ ਤੁਸੀਂ ਸਾਲ ਦਾ ਆਪਾਂ ਕਹਿੰਦੇ 8000 ਰੁਪਈਆ ਦਾ, ਅੱਗੇ ਹੁੰਦਾ ਸੀ ਯਾਰ ਆਪਣੇ ਜ਼ਿਆਦਾਤਰ ਪਿੰਡਾਂ 'ਚ ਵੀਰ ਹਨਾ, ਜਦੋਂ ਫਸਟ ਟਾਈਮ ਗੱਡੀ ਲੈਣੀ ਹੁੰਦੀ ਸੀ ਤੇ ਜ਼ਿਆਦਾਤਰ ਇਹ ਹੁੰਦਾ ਸੀ ਕਿ ਆਪਣਾ ਵਿਆਜ, ਬੈਂਕ ਵਾਲੇ ਵਿਆਜ ਬੜੀ ਲਾਉਂਦੇ ਆ, ਆਹ ਬੜੇ ਵਿਆਜ ਲਾਉਂਦੇ ਆ, ਉਹ ਬੜੇ ਲਾਉਂਦੇ ਆ ਹਨਾ। ਤੇ ਸਾਲ ਦਾ ਹੁਣ ਤੁਹਾਨੂੰ ਸਿਰਫ ਕੋਈ ਜ਼ਿਆਦਾ ਵਿਆਜ ਨਹੀਂ ਪੈਣੀ, ਸਿਰਫ ਸਾਲ ਦਾ 8000 ਰੁਪਈਆ ਤੁਸੀਂ ਲੱਖ ਨੂੰ ਦੇਣਾ ਤੇ ਗੱਡੀ ਦੇ ਮਾਲਕ ਬਣ ਸਕਦੇ ਜੀ। ਠੀਕ ਹੈ ਜੀ, ਜੋ ਵੀ ਬਾਕੀ ਡਾਊਨ ਪੇਮੈਂਟ ਹੋਈ ਤੁਹਾਡੇ ਸਿਬਲ ਸਕੋਰ ਦੇ ਹਿਸਾਬ ਨਾਲ ਚੱਲੂਗੀ। ਠੀਕ ਹੈ, ਸਿਰਫ ਤੁਸੀਂ ਸਾਲ ਦਾ 8000 ਰੁਪਈਆ ਲੱਖ ਨੂੰ ਵਿਆਜ ਲੱਗੂਗੀ। ਠੀਕ ਹੈ ਜੀ, ਤੇ ਤੁਸੀਂ ਇਹ ਗੱਡੀ ਦੇ ਮਾਲਕ ਬਣ ਸਕਦੇ ਜੇ। ਕਿਉਂਕਿ ਪਹਿਲਾਂ ਹੁੰਦਾ ਸੀ ਯਾਰ ਫਾਈਨੈਂਸ ਕਰਦੇ ਆ ਲੋਕ, ਵਿਆਜ ਬੜੀ ਪਾ ਦਿੰਦੇ ਆ, ਆਹ ਬੜੀ ਕਰ ਦਿੰਦੇ ਆ, ਉਹ ਬੜੀ ਕਰ ਦਿੰਦੇ ਆ ਹਨਾ, ਉਹ ਚੀਜ਼ਾਂ ਹੁਣ ਗਈਆਂ। ਠੀਕ ਹੈ ਜੀ, ਹੁਣ ਸਿਰਫ ਤੁਸੀਂ ਲੱਖ ਨੂੰ ਸਾਲ ਦੀ 8000 ਰੁਪਈਆ ਵਿਆਜ ਲੱਗੂਗੀ ਤੇ ਤੁਸੀਂ ਇਹਦੇ ਮਾਲਕ ਬਣ ਸਕਦੇ ਜੇ। ਤੇ ਪ੍ਰੋਪਰ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਠੀਕ ਹੈ, ਛੋਟੀ ਜਿਹੀ ਕਿਸ਼ਤ ਬੰਨ੍ਹੀ ਜਾਊਗੀ ਇਹਦੀ। ਠੀਕ ਹੈ ਜੀ, ਜੋ ਵੀ ਬੈਂਕ ਵਾਲਿਆਂ ਬੰਨ੍ਹਤੀ ਵੀ ਤੁਹਾਡੀ ਸਿਬਲ ਸਕੋਰ ਤੇ ਆ, ਤੁਹਾਡੀ ਇਨਕਮ ਤੇ ਆ, ਠੀਕ ਹੈ, ਕਿੰਨਾ ਦੇ ਲੋਨ ਹੋਏ ਨਾ, ਬੈਂਕਾਂ 70 ਤੋਂ 80% ਲੋਨ ਇਹਦੇ ਤੇ ਤਕਰੀਬਨ ਕਰ ਦਿੰਦੀਆਂ। ਆ ਜਾਓ ਹੁਣ ਅਗਲੀ ਇੰਜਨ ਇਹਦਾ ਚੈੱਕ ਕਰ ਲਓ। ਠੀਕ ਹੈ ਜੀ, ਹੁਣ ਸਾਰੀ ਤੁਸੀਂ ਸਕੀਮ ਸਮਝ ਲਈਏ, ਉਹ ਹਿਸਾਬ ਨਾਲ ਹੀ ਤੁਸੀਂ ਕਾਲ ਕਰ ਸਕਦੇ ਜੇ। ਠੀਕ ਹੈ, ਜੇ ਤੁਹਾਨੂੰ ਚੰਗੀ ਲੱਗੇ, ਰੇਟ ਇਹਦਾ ਹੈਗਾ ਜੇ 3,60,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਵਾਧਾ ਘਾਟਾ ਆਪਾਂ ਜ਼ਰੂਰ ਕਰਾਂਗੇ, ਮਾਣ ਤਾਣ ਜ਼ਰੂਰ ਕਰਾਂਗੇ। ਹਜੇ ਤੱਕ ਸਟਿੱਕਰ ਹੀ ਵੇਖ ਲਓ, ਇੰਜਨ ਨੂੰ ਉਵੇਂ ਲੱਗੇ ਆ, ਉਹ ਵੇਖ ਲਓ ਕਿੰਨਾ ਇੰਜਨ ਸ਼ੀਲਡ ਹੈ, ਐਨ ਨਵਾਂ ਪਿਆ, ਜਿੱਥੋਂ ਮਰਜ਼ੀ ਚੈੱਕ ਕਰ ਲਓ।
ਕਰੋ ਚੈੱਕ, ਬਿਲਕੁਲ ਨਵੀਂ ਨਕੋਰ ਗੱਡੀ ਹੈ, ਠੀਕ ਹੈ। ਜੇ ਕਾਲ ਕਰਨੀ ਤੁਸੀਂ 98552083 ਦੇ 9855533349 ਤੇ ਕਰ ਸਕਦੇ ਜੇ, ਠੀਕ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਆਪਦੇ ਯਾਰਾਂ ਦੋਸਤਾਂ ਦਾ। ਸਿਰਫ ਤੁਸੀਂ 8000 ਰੁਪਏ ਸਾਲ ਨੂੰ ਲੱਖ ਦੀ ਵਿਆਜ ਲੱਗੂਗੀ ਤੇ ਤੁਸੀਂ ਗੱਡੀ ਦੇ ਮਾਲਕ ਬਣ ਸਕਦੇ। ਬਾਕੀ ਤੁਹਾਡਾ ਥੋੜਾ ਸਿਬਲ ਸਕੋਰ ਤੇ ਹੋਊਗਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।